ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਪੰਜਾਬ ਸਰਕਾਰ ਨੇ ਮੁਲਾਜ਼ਮਾਂ ਨੂੰ ਦਿੱਤਾ ਵੱਡਾ ਝਟਕਾ, ਕੀ ਹੈ ਪੂਰੀ ਖਬਰ ਜਾਣਦੇ ਹਾਂ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਪੰਜਾਬ ਸਰਕਾਰ ਨੇ ਜਿਹੜੇ ਮੁਲਾਜ਼ਮ ਨੇ ਕੋਆਪਰੇਟਿਵ ਬੈਂਕਾਂ ਤੋਂ ਕਰਜ਼ਾ ਲੈ ਕੇ ਵਾਪਸ ਨਹੀਂ ਕੀਤਾ, ਡਿਫਾਲਟਰ ਵਾਲੀ ਲਿਸਟ ਦੇ ਵਿੱਚ ਆ ਗਏ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੇ ਹੁਕਮ ਸੁਣਾ ਦਿੱਤੇ ਗਏ ਹਨ। ਪੰਜਾਬ ਸਰਕਾਰ ਨੇ ਉਹਨਾਂ ਕਰਮਚਾਰੀਆਂ ਤੋਂ ਕਰਜ਼ੇ ਦੇ ਲਈ ਰਕਮ ਵਾਪਸ ਕਰਵਾਉਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਸੂਤਰਾਂ ਦੇ ਮੁਤਾਬਕ ਵਿੱਤ ਵਿਭਾਗ ਨੇ ਉਸ ਦੇ ਲਈ ਜਿਹੜਾ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਭਾਵ ਕਿ SOP ਜਾਰੀ ਕਰ ਦਿੱਤਾ ਹੈ। ਹੁਣ ਜਿਨ੍ਹਾਂ ਕਰਮਚਾਰੀਆਂ ਨੇ ਕਰਜ਼ਾ ਲੈ ਕੇ ਵਾਪਸ ਨਹੀਂ ਕੀਤਾ, ਉਹਨਾਂ ਦੀ ਬਕਾਇਆ ਰਾਸ਼ੀ ਸਿੱਧੇ ਤੌਰ ਤੇ ਉਹਨਾਂ ਦੀ ਤਨਖਾਹ ਤੋਂ ਜਾਂ ਫਿਰ ਪੈਨਸ਼ਨ ਤੋਂ ਜਾਂ ਫਿਰ ਰਿਟਾਇਰਮੈਂਟ ਲਾਭਾਂ ਤੋਂ ਕਟੌਤੀ ਕੀਤੀ ਜਾਏਗੀ। ਇਸ ਦੇ ਲਈ ਸਰਕਾਰੀ ਵਿਭਾਗ ਅਤੇ ਕੋਆਪਰੇਟਿਵ ਬੈਂਕਾਂ ਦੇ ਉਹਨਾਂ ਡਿਫਾਲਟਰ ਕਰਮਚਾਰੀਆਂ ਦੀ ਲਿਸਟਾਂ ਤਿਆਰ ਕਰ ਲਈਆਂ ਹਨ। ਉਹ ਲਿਸਟ ਲੇਖਾ ਵਿਭਾਗ ਨੂੰ ਭੇਜਣ ਦੀ ਤਿਆਰੀ ਕਰ ਲਈ ਗਈ ਹੈ। ਜਿਸ ਬੈਂਕਾਂ ਤੋਂ ਕਰਜ਼ਾ ਲਿਆ ਹੋਇਆ ਹੈ, ਬੈਂਕ ਆਪਣੀ ਰਿਕਵਰੀ ਖਾਤਿਆਂ ਤੋਂ IHRMS ਅਤੇ IFMS ਦੇ ਵਿੱਚ ਦਰਜ ਕਰਨਗੇ। ਸੰਬੰਧਿਤ ਅਧਿਕਾਰੀ ਤਨਖਾਹ ਦੇ ਵਿੱਚੋਂ ਰਕਮ ਕੱਟ ਕੇ ਸਿੱਧੀ ਬੈਂਕ ਖਾਤਿਆਂ ਵਿੱਚ ਜਮ੍ਹਾਂ ਹੋ ਜਾਏਗੀ। ਇਸ ਦੇ ਵਿੱਚ ਜਿਹੜਾ ਨੋਡਲ ਅਫਸਰ ਨਿਯੁਕਤ ਕਰੇ ਜਾਣਗੇ, ਡਿਫਾਲਟ ਕਰਮਚਾਰੀਆਂ ਦੇ ਨਾਲ ਤਾਲਮੇਲ ਬਣਾਈ ਰੱਖਣਗੇ। ਜਦੋਂ ਕੋਈ ਕਰਮਚਾਰੀ ਇਕੱਠੀ ਰਕਮ ਜਮ੍ਹਾਂ ਕਰਵਾਉਂਦਾ ਹੈ, ਬੈਂਕ ਉਹਨੂੰ ਜਿਹੜਾ ਕਿ NOC ਜਿਹੜੀ ਕਿ ਜਾਰੀ ਕਰੇਗਾ, ਜੋ ਕਿ ਰਿਟਾਇਰਮੈਂਟ ਸਮੇਂ ਕਰਮਚਾਰੀ ਦੇ ਫੰਡ ਲੈਣ ਦੇ ਵਿੱਚ ਲਾਭਦਾਇਕ ਹੋਏਗਾ। DDO ਹਰ ਮਹੀਨੇ ਰਿਕਵਰੀ ਦੀ ਰਿਪੋਰਟ ਬੈਂਕ ਨੂੰ ਭੇਜੇਗਾ। ਬੈਂਕ ਕਰਮਚਾਰੀ IHRMS code ਨੂੰ ਜਿਹੜਾ ਸੌਫਟਵੇਅਰ ਦੇ ਵਿੱਚ ਅਪਡੇਟ ਕਰੇਗਾ, ਜਦ ਕਿ ਰਿਕਵਰੀ ਸਹੀ ਖਾਤੇ ਦੇ ਵਿੱਚ ਦਰਜ ਹੋ ਸਕੇ। ਰਿਕਵਰੀ ਦੀ ਰਿਪੋਰਟ ਚਾਰ ਸ਼੍ਰੇਣੀਆਂ ਦੇ ਵਿੱਚ ਤਿਆਰ ਕੀਤੀ ਜਾਏਗੀ। ਦੁਪੱਟਾ ਕਰਮਚਾਰੀਆਂ ਦੀ ਜਿਹੜੀ ਤਨਖਾਹ ਦੇ ਵਿੱਚੋਂ ਐਟੋਮੈਟਿਕ ਕਟੌਤੀ ਲਾਗੂ ਕੀਤੀ ਜਾਊਗੀ। ਸੂਤਰਾਂ ਦੇ ਅਨੁਸਾਰ ਜੁਲਾਈ 2025 ਵਸੂਲੀ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਜਾਊਗੀ। DDO ਨੂੰ ਤਨਖਾਹ ਦੇ ਬਿੱਲ ਦੇ ਨਾਲ ਇੱਕ ਪ੍ਰਮਾਣ ਪੱਤਰ ਦੇਣਾ ਹੋਏਗਾ। ਪ੍ਰਮਾਣ ਪੱਤਰ ਇਸ ਦੇ ਲਈ ਦਿੱਤਾ ਜਾਊਗਾ, ਇੱਕ ਕਰਮਚਾਰੀ ਡਿਫਾਲਟਰ ਹੈ ਜਾਂ ਨਹੀਂ। ਉਸ ਤੋਂ ਬਿਨਾਂ ਤਨਖਾਹ ਦੇ ਬਿੱਲ ਖਜ਼ਾਨਾ ਦਫ਼ਤਰ ਦੇ ਵਿੱਚੋਂ ਪਾਸ ਨਹੀਂ ਕੀਤੇ ਜਾਣਗੇ। ਜੇ ਕਰਮਚਾਰੀ ਲਿਸਟ ਦੇ ਵਿੱਚ ਡਿਫਾਲਟ ਨਹੀਂ ਹੈ ਤਾਂ ਨਿਲ ਲਿਖਣਾ ਹੋਏਗਾ, ਮਗਰ DDO ਨੇ ਰਿਕਵਰੀ ਨਹੀਂ ਕੀਤੀ ਤਾਂ ਉਸ ਦਾ ਤਨਖਾਹ ਬਿੱਲ ਸਵੀਕਾਰ ਨਹੀਂ ਕੀਤਾ ਜਾਏਗਾ। ਸਰਕਾਰੀ ਕਰਮਚਾਰੀਆਂ ਨੇ ਕੋਆਪਰੇਟਿਵ ਬੈਂਕਾਂ ਤੋਂ ਜਿਹੜਾ ਹੈ ਅਲੱਗ-ਅਲੱਗ ਯੋਜਨਾ ਅਧੀਨ ਕਰੋੜਾਂ ਰੁਪਏ ਦੇ ਕਰਜ਼ੇ ਲਏ ਹੋਏ ਹਨ। ਉਹ ਕਰਮਚਾਰੀ ਕਈ ਸਾਲਾਂ ਤੋਂ ਡਿਫਾਲਟਰ ਹੈ, ਨਾ ਹੀ ਉਸ ਨੇ ਜਿਹੜਾ ਕਰਜ਼ਾ ਵਾਪਸ ਕੀਤਾ ਹੈ ਅਤੇ ਨਾ ਹੀ ਬੈਂਕਾਂ ਨੂੰ ਕੋਈ ਸਹਿਯੋਗ ਕਰਦੇ ਹਨ। ਹੁਣ ਸਰਕਾਰ ਇਸ ਦੇ ਉੱਪਰ ਪੂਰਾ ਜਿਹੜਾ ਹੈ ਲਗਾਮ ਲਗਾਉਣ ਦੀ ਤਿਆਰੀ ਦੇ ਵਿੱਚ ਹੈ। ਪੰਜਾਬ ਸਰਕਾਰ ਦੇ ਵੱਲੋਂ ਠੋਸ ਕਦਮ ਚੁੱਕੇ ਜਾ ਰਹੇ ਹਨ। ਇਹ ਸੀ ਅੱਜ ਦੀ ਨਵੀਂ ਅਪਡੇਟ। ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।